ਚਲਾਉਂਦੇ ਨਹੀਂ ਹੈਗੇ ਜੀ ਚਲਾਉਂਦੇ ਨੇ ਨਾ ਤੁਮ ਮੈਨੂੰ ਦੋ ਇੱਕ ਗੋੜੇ ਇੱਕ ਟਮਾਟਰ ਸਾਡੇ ਉਹਨਾਂ ਨੇ ਧੰਕੀ ਦਿੰਦਾਈ ਉਹਦੀ ਆਪਨੇ ਡੀਸੀ ਦੀ ਪ੍ਰਧਾਨ ਮੰਤਰੀ ਸਾਹਿਬ ਲਈ ਠੀਕ ਚਲਾ ਕੇ ਦਿਖਾ ਉਹ ਤਰ੍ਹਾਂ ਪੋਰਟ ਲਾਉਣਾ ਲਾ ਲੈ ਹੁਣ ਲਾਉੜਿਆ ਲਾਓ ਇਹਨੂੰ ਪਤਾ ਹੈ ਕਿ ਉਹਦੇ ਨੂੰ ਬਹੁਤ ਹੁੰਦਾ ਹੈ ਹੁਣ ਸਿਰ ਕਹਿ ਨਹੀਂ ਹਾਈਲੀ ਕਿਹੜਾ ਕਹਿੰਦਾ ਦੁਵਾਰਾ ਇੱਕ ਮਿੰਟਾ ਤੂੰ ਡੀਸੀ ਤੇ ਖੜੇ ਖੜੇ ਲਾ ਲਓ ਬਾਈ ਆਦ ਰੋ ਬੋ ਇਹ ਖੜਿਆ ਦੂਚਲਾ ਜੇ ਦਿਖਾਓ ਸਾਨੂੰ ਵੀ ਇਹਦਾ ਮਤਲਬ ਹੀ ਨਹੀਂ ਐ ਡੀਸੀ ਬੂਟੀ ਕੋਈ ਬੰਦਾ ਨਹੀਂ ਕਰਕੇ ਬਿਨਾ ਸਹੀ ਜਸੂ ਨਾਮ ਬੁਗਾ ਕੇ ਗਿਆ ਜੀ ਭਾਈ ਤੁਸੀਂ ਕਹਿੰਦੇ ਮਿਲਾਉਗੇ ਨਹੀਂ ਜੀ ਅਸੀਂ ਕਿਤੇ ਸਾਰੇ ਕਿਤੇ ਮੰਨਦਾ ਭਲਾਡੇ ਬੰਦਾ ਤੂੰ ਮੈਨੂੰ ਲਾਉਣਾ ਨਹੀਂ ਇਹ ਲਾਉਣੀ ਹੈ ਤੇ ਉਹਦੀ ਕਰਾਮਾ ਚਾਹ ਵੀ ਕਰੋ ਇਹ ਲਾਉਣਾ ਨਹੀਂ ਇਹ ਮੱਡੇ ਭਾਈ ਇੱਕ ਮਿੰਟ ਰੋ ਤੂੰ ਲਾਉਣਾ ਨਹੀਂ ਲਾਉਣਾ ਚਾਹ ਹੁੰਦੀ ਹੈ ਚਾਹ ਤੇ ਹੁੰਦੀ ਹੈ ਜਾ ਤਾ ਤੈਨੂੰ ਪਿਆਰ ਨਾਲ ਕਿਸੇ ਨੇ ਹਜੇ ਵੀ ਲਾਦ ਕਿਨੇ ਕਰਕੇ ਲੈ ਲੈਂਦੀ ਹੈ ਨਾ ਤੈਨੂੰ ਲੱਗਦਾ ਨਾ ਮੁੰਡੀ ਪਰੇ ਲਾਦਾ ਦਾਦੇ ਨੇ ਕਾਰੇ ਲੱਗਿਆ ਕਹਿੰਗੇ ਇਲਾਹੀ ਜੇ ਨਾ ਆਉਂ ਗਾਉਂ ਤੂੰ ਵੀ ਹੱਥ ਕਰ ਦੋ ਜੇ ਅੱਜ ਮਿਲਿਆ ਸੀ ਅਸੀਂ ਸੋਏ ਸੀ ਅਸੀਂ ਮਾਇਆ ਨਾ ਰੋਲ ਲੱਜ ਕਿਤੇ ਮਰਜੀ ਨੂੰ ਲੈ ਚਾਹੇ ਫੌਜ ਫੌਜਦਾਰੀ ਕੋਈ ਫੌਜਦਾਰੀ ਅੱਗ ਲਾ ਦੇਣਾ ਆਹ ਚੱਲੀ ਆ ਮੈਂ ਜਿੰਨਾ ਕਹਿੰਦਾ ਹਾਂ ਇਹਦੇ ਉਨਪੇਚਿਸ ਕਾਕਲੇ ਨੂੰ ਲਾਦ ਬਣਾ ਲੈ ਹਰੇ ਕੁਟੋ ਨੂੰ ਲਾਈ ਤਾ ਚੜੋ ਜਿੰਨੂੰ ਹੋਰ ਲਾ ਦੇ ਯਾਰ ਇਹ ਲਾਈ ਜੋ ਅਸੀਂ ਕਰਾਉਣੇ ਆਂ ਮੈਨੂੰ ਮੈਨੂੰ ਸਮਝਿਆ ਪਤਾ ਨਾ ਸੁਣੋ ਅੱਗਰ ਆਵੇ ਕੋਲੇ ਨੂੰ ਮੋਕੇ ਮੰਨੇ ਹੋਂਦ ਉਹ ਬੁਲਾਇਆ ਆ ਤੇ ਲਾ ਭਾਈਓ ਜਿਹੜਾ ਲਾਇਆ ਬੰਦਿਆਂ ਵਾਂਗੂ ਹਾਂ ਤੂੰ ਚੱਲ ਜਾ ਉਹਨੇ ਅੰਦਰੋਂ ਕੱਢੋ ਹਸਪਤਾਲ ਆਉਂਦੇ ਜੋ ਕਰਕੇ ਦੀਆਂ ਦੂਸਰੀਆਂ ਜਿਹੜੇ ਹੋਲਡਿੰਗ ਪਏ ਆ ਅੰਦਰ ਉਹ ਵੀ ਚੱਕੋ ਗੱਲ ਸੁਣੋ ਅੰਦਰੋਂ ਅੰਦਰੋਂ ਕੱਢ ਕੇ ਦੇ ਦੇ ਬੱਟਾ ਤੁੰਤ احمد ਨੂੰ ਨਹੀਂ ਜਾ ਦੇ ਦੱਸ ਦੇ ਤਾਂ ਚੜ ਜਾ ਪੋਸਟਰ ਲਾ ਦੇ ਸੜਦੇ ਤਾਂ ਉਹ ਵੀ ਸੜਦੇ ਬਾਹਰੋਂ ਵੀ ਕੱਢ ਕੇ ਸੜਦੇ ਅੰਦਰੋਂ ਵੀ ਹਾਂ ਆਹ ਲਾਈਕ ਮੇਰੀ ਗੱਲ ਸੁਣੋ ਕੋਈ ਬੰਦ ਕਰਾਈ ਸੋਹਣੇ ਸਾਫ ਕਰਦੇ ਸਾਫਾ ਮੈਨੂੰ ਸਾਫ ਕਰ ਤੂੰ ਹੀ ਦੇਖ ਰੋ ਕੱਟ ਕੇ ਰੋ ਜਾ ਜੀ ਵਾਲੇ ਮੈਨੂੰ ਕਹਿ ਕੇ ਗਏ ਸੀ ਇਹ ਪਾਰੇ ਲੱਗ ਜਾਂਦੇ ਉਹ ਤੇ ਕਿਹੜਾ ਨੇ ਫਿਰ